ਡਰੱਗ ਮਾਮਲੇ ਦੀ ਜਾਂਚ ਕਰ ਰਹੀ Punjab ਪੁਲਿਸ ਦੀ SIT ਨੇ Akali dal ਦੇ ਜਨਰਲ ਸਕੱਤਰ bikram majithia ਨੂੰ ਨਵਾਂ ਸੰਮਨ ਜਾਰੀ ਕਰ ਦਿੱਤਾ ਹੈ। bikram majithia ਨੂੰ SIT ਨੇ 18 ਜੁਲਾਈ ਨੂੰ ਪਟਿਆਲਾ ਵਿਖੇ ਪੁਲਿਸ ਲਾਈਨ ਦੇ ਵਿੱਚ ਸਵੇਰੇ 10 ਵਜੇ ਪੇਸ਼ ਹੋਣ ਲਈ ਕਿਹਾ ਹੈ। ਇਸ ਪੂਰੇ ਮਾਮਲੇ ਤੇ Akali dal ਦੇ ਚੀਫ ਸਪੋਕਸਪਰਸਨ ਅਰਸ਼ਦੀਪ ਕਲੇਰ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਇਲਜ਼ਾਮ ਲਾਇਆ ਹੈ ਕਿ Punjab ਦੀ ਮਾਨ ਸਰਕਾਰ ਬਦਲੇ ਦੀ ਰਾਜਨੀਤੀ ਕਰ ਰਹੀ ਹੈ ਤੇ bikram majithia ਨੂੰ ਫਸਾਉਣ ਦੇ ਲਈ ਹਰ ਗੈਰ ਵਾਜਿਬ ਹੱਥਕੰਡੇ ਅਪਣਾ ਰਹੀ ਹੈ।
ਦੇਖੋ, 18 ਜੁਲਾਈ ਵਾਸਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ SIT ਦਾ ਇੱਕ ਹੋਰ ਸਿਆਸੀ ਸੰਮਨ। ਮੇਰਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਸਵਾਲ ਹੈ ਕਿ ਸਿਆਸੀ ਬਦਲਾਖੋਰੀ ਵਾਲੇ ਕੇਸਾਂ ਦੇ ਵਿੱਚ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਜਦੋਂ ਤੋਂ ਆਉਂਦੀ ਹੈ ਕੋਰਟ ਦੀ ਗੱਲ, ਹਾਈ ਕੋਰਟ ਦੇ ਵਿੱਚ bikram majithia ਸਾਹਿਬ ਦੀ ਬੇਲ 'ਚ ਤੁਹਾਨੂੰ 3 ਤਰੀਕਾਂ ਮਿਲੀਆਂ, ਦਿੱਲੀਓਂ ਲੱਖਾਂ ਰੁਪਈਆ ਖਰਚ ਕੇ ਮਹਿੰਗੇ ਵਕੀਲ ਲਿਆਂਦੇ, ਉੱਥੇ ਤਾਂ ਸਬੂਤ ਰੱਖ ਨਹੀਂ ਸਕੇ। ਆ ਪਿਛਲੀ ਤਰੀਕ ਤੇ ਫੇਰ ਜਦੋਂ ਹਾਈ ਕੋਰਟ ਨੇ ਤੁਹਾਨੂੰ ਬੁਲਾਇਆ ਕਿ ਤੁਹਾਡੇ ਕੋਲ ਕੀ ਸਬੂਤ ਹੈ, ਉੱਥੇ ਤੁਹਾਡੇ ਕੋਲ ਕੋਈ ਗੱਲ ਨਹੀਂ। ਸੋ ਆਪਾਂ ਕਿਉਂ ਅਫਸਰਾਂ ਨੂੰ ਜਾਂ ਅਫਸਰਸ਼ਾਹੀ ਦਾ ਸਿਆਸੀਕਰਨ ਕਰ ਰਹੇ ਹਾਂ? ਜਿਹੜਾ ਸਵਾਲ ਕਰਨਾ ਮੁੱਖ ਮੰਤਰੀ ਸਾਹਿਬ, SIT ਦੇ ਮੁਖੀ ਆਪ ਹੀ ਬਣ ਜਾਓ, ਆਪ ਹੀ ਬਣ ਕੇ ਜਿਹੜੀ ਇਨਵੈਸਟੀਗੇਸ਼ਨ ਕਰਨੀ ਹੈ ਕਰ ਲਓ, ਕਿਉਂਕਿ ਜੋ ਤੁਸੀਂ ਕਰਾਉਣਾ ਚਾਹੁੰਦੇ ਹੋ ਉਹਨੂੰ ਕਾਨੂੰਨ ਨਹੀਂ ਕਰਨ ਦੇਣਾ ਚਾਹੁੰਦਾ। ਉੱਥੇ ਸੰਵਿਧਾਨ ਹੈ, ਉੱਥੇ ਕੋਰਟਾਂ ਨੇ, ਤਾਂ ਹੀ ਆਪਾਂ ਬਾਰ-ਬਾਰ ਅਫਸਰ ਬਦਲਦੇ ਹਾਂ। SIT ਆਪਾਂ ਕਿੰਨੀਆਂ ਬਦਲਤੀਆਂ, 10ਵੀਂ ਵਾਰੀ ਆਪਾਂ ਫੇਰ ਬੁਲਾ ਲਿਆ। ਸੋ ਇਸ ਗੱਲ ਨੂੰ ਆਪਾਂ ਹੁਣ ਕਿਤੇ ਸਮੇਟੀਏ। ਸੋ ਜਿਹੜਾ ਸਿਆਸੀ, ਜਿਹੜਾ ਰਾਜਨੀਤਿਕ ਸਵਾਲ, ਜਿਹੜਾ ਬਦਲਾਖੋਰੀ ਦਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਅਫਸਰਾਂ ਥਰੂ ਕਰਾਉਣਾ ਚਾਹੁੰਦੇ ਨੇ, ਉਹ ਆਪ ਹੀ 18 ਤਰੀਕ ਨੂੰ ਆ ਕੇ SIT ਦੇ ਮੁਖੀ ਵਜੋਂ ਤੁਸੀਂ ਆਪ ਹੀ ਕਰ ਲਓ। ਆਹਮੋ ਸਾਹਮਣੇ ਗੱਲ ਇੱਕ ਵਾਰੀ ਆਪਾਂ ਨਿਬੇੜੀਏ, ਕਿਉਂ ਆਪਾਂ ਸਰਕਾਰ ਦਾ ਪੈਸਾ ਤੇ ਸਮਾਂ ਇਹੋ ਜਿਹੇ ਝੂਠੇ ਕੇਸਾਂ ਦੇ ਵਿੱਚ ਬਰਬਾਦ ਕਰ ਰਹੇ ਹਾਂ।